ਮੇਰੇ ਛਾਲੇ ਦੇ ਮਗਰ ਹੀ ਆ ਗਏ ਮੇਰੇ ਛਾਲੇ ਲੱਗਦੇ ਮੇਰੇ ਤੇ। ਮੈਚ ਕਰਤੀ।
ਸਾਡੀ ਵਾਲੇ ਕੀ ਗੱਲ ਹੋ ਗਈ? ਇਹਨਾਂ ਭੱਜਿਆ ਹੋਣਾ ਏ।
ਓਏ ਆਪਣੀ ਕਾਨਫਰੰਸ ਕਰਤੀ ਸਰੀਕਾ ਨੇ ਵੀ ਭੁੱਕੀ ਲੈ ਕੇ ਆਇਆ।
ਹਾਂ ਹਾਂ
ਤੂੰ ਉਹਨਾਂ ਨੂੰ ਦੱਸਣਾ ਨਹੀਂ, ਆਪਣੇ ਕੋਲ ਪੋਸਟਾ ਤਾਂ ਸੱਟਿਆ। ਦਾਰੂ ਤਾਂ ਮੈਂ ਖੁਰਲੀ ਚ ਲੁਕੋਇਆ ਆ, ਦੱਸਣਾ ਨਹੀਂ ਉਹਨਾਂ ਨੂੰ। ਦੀਆਂ ਕਾਨਫਰੰਸਾਂ ਦਿੰਦੇ ਆ ਥਾਣਿਆਂ 'ਚ। ਮੈਨੂੰ ਲੱਗਦਾ ਮੇਰਾ ਸਲਾਹ ਪੂੜੇ ਕਟਾਊ ਮੇਰੇ। ਇੱਥੇ ਲੁਕਦੇ ਆ।
ਇੱਧਰ ਗਿਆ ਵੜਿਆ ਤਾਂ ਇੱਧਰ ਨੂੰ ਹੀ ਆ, ਇੱਥੇ ਪੁੱਛਦੇ ਆ ਕੀ ਕਰਦਾ ਆ ਕਵਲਾ ਆ, ਕਿਵੇਂ ਫਿਰਦਾ ਏ। ਦੱਸ ਛੋਰਾ ਆ, ਉਹ ਕਿੱਥੇ ਆ?
ਮੈਂ ਤੈਨੂੰ ਕਿਉਂ ਦੱਸਾਂ ਬਾਈ? ਤੇਰੇ ਬਾਈ ਨੇ ਕੋਠੇ ਤੇ ਸਿੱਟਿਆ ਝੋਲਾ, ਨਾਲੇ ਬਾਈ ਉਧਰ ਲੁਕਿਆ ਏ।
ਚੱਲ ਪਰੇ ਹੋ। ਕਿੱਥੇ ਆ ਬੈਠਾ ਮੇਰਾ ਹਾਸਾ?
ਓ ਜਨਾਬ, ਜਨਾਬ, ਓ ਜਨਾਬ ਛੱਡ ਦੋ ਜੀ।
ਤੂੰ ਓਏ ਤੂੰ ਦੱਸ, ਬਾਹਰ ਨਿਕਲ।
ਜਨਾਬ ਛੱਡ ਦੋ ਜੀ। ਇੱਕ ਮਿੰਟ ਜਨਾਬ, ਪਹਿਲਾਂ ਐ ਦੱਸੋ ਤੁਹਾਨੂੰ ਪਤਾ ਕਿਵੇਂ ਲੱਗਿਆ ਮੇਰਾ ਇੱਥੇ ਆ?
ਪਤਾ ਵੀ ਲਵਾਉਣ ਵਾਲੇ ਬਹੁਤ ਆ ਤੇਰਾ। ਚੱਲ ਤੂੰ ਚੱਲ ਏ, ਲੈ ਕੇ ਚੱਲਾਂ ਤੈਨੂੰ।
ਓ ਮੇਰਾ ਸਾਲਿਆ, ਤੈਨੂੰ ਕਾਸੀ ਨਾ ਬੋਲੀ ਇਹਨਾਂ ਮੂਰੇ।
ਮੈਂ ਤੁਹਾਨੂੰ ਕੁਛ ਵੀ ਨਹੀਂ ਦੱਸਿਆ। ਮੈਂ ਤੁਹਾਨੂੰ ਨਾਲੇ ਇਹ ਵੀ ਨਹੀਂ ਦੱਸਿਆ ਕਿ ਬਾਈ ਨੇ ਦਾਰੂ ਕਰ ਲਈ ਚਲੇ ਕੋਈ।
ਫੜ।